ਵੀਡੀਓ ਸਕਿਪ ਕਰਕੇ ਨਾ ਜਾਇਓ, ਅੱਜ ਪੂਰੀ ਦੇਖਿਓ ਵੀਡੀਓ। ਅੱਜ ਇਹਨਾਂ ਦੀ ਮਾਂ ਭੈਣ ਇੱਕ ਕਰਦੇ ਆ ਜਿਹੜੀ ਚਵਲਾਂ ਦੀ, ਤੇ ਬਾਕੀ ਇਹਨਾਂ ਦੀ ਵੀ ਕਰਦੇ ਆ। ਆਹ ਦੇਖ ਸਾਲੀ ਜੱਫੀਆਂ ਪਾਉਂਦੇ ਹੀ ਕਿਦਾਂ ਚਵਲ ਜੀ ਨਾ ਹੋਵੇ ਤੇ ਇਹਦੇ ਬੜੇ ਪਾਲਸ਼ਾਂ ਮਾਰਦੀ ਗੁਲਾਬ ਸੰਧੂ ਦੇ, ਇਹਦੇ ਗੁਲਾਬ ਸਿੱਧੂ ਤੇ ਕੀ ਆਦੀ ਵੀ ਗੱਲ ਕਰਾਂਗੇ, ਸਿੰਘੇ ਦੀ ਵੀ, ਮਨਕੀਰਤ ਔਲਖ ਦੀ ਵੀ ਗੱਲ ਕਰਦੇ ਆ, ਤੇ ਜਿਹੜਾ ਸਾਡੇ ਪਿੰਡ ਆਹ ਹਾਲ ਹੋਇਆ ਪਿਆ ਇਹਦੀ ਵੀ ਗੱਲ ਕਰਦੇ ਆ। ਦੇਖਿਓ ਕੀ ਹਾਲ ਹੋਇਆ ਪਿਆ। ਮਾਨ ਸਾਹਿਬ ਦੀ ਵੀ ਗੱਲ ਕਰ। ਕੱਲ੍ਹ ਜਿਹੜੀ ਮੈਂ ਵੀਡੀਓ ਪਾਈ ਹੈਗੀ ਤੇ ਉਹ ਹੋਰ ਬੰਦਿਆਂ ਦਾ ਸੁਨਾਹ ਆਇਆ ਹੈਗਾ ਵਾ ਵੀ ਆਪਣੇ ਚੈਨਲ ਤੇ ਵੀਡੀਓ ਪਾ ਦੇ, ਤੇ ਮੈਂ ਉਹ ਵੀ ਪਾਉਣ ਲੱਗਾ ਹੈਗਾ ਵਾਂ। ਦੇਖਿਓ ਕੀ ਹਾਲ ਆ, ਤੁਹਾਨੂੰ ਲੱਗਦਾ ਯਕੀਨ ਨਹੀਂ ਮੈਂ ਝੂਠ ਬੋਲੀ ਜਾਂਦਾ ਕਰੇ। ਦੇਖਿਓ ਹੁਣ ਅੱਗੇ।
ਤੇ ਸਮੂਹ ਸਾਧ ਸੰਗਤਾਂ ਨੂੰ ਬੇਨਤੀ ਆ ਵੀ ਇਸ ਵਕਤ ਜਿਹੜੇ ਹੜ੍ਹ ਦੀ ਮਾਰ ਹੇਠ ਬਹੁਤ ਇਲਾਕਾ ਆ, ਝੋਨੇ ਵਾਲ ਤੇ ਵੀ ਸੰਗਤਾਂ ਚੱਲਣ ਦੀਆਂ ਬੰਨ੍ਹ ਦੀ ਸੇਵਾ। ਸਾਡਾ ਏਰੀਆ ਜੀ ਪਿੰਡ ਪੰਜੂਗਰਾਲ ਤੇ ਮਿਆਦੀ ਵਾਲਾ, ਇਹ ਰਕਬਾ ਘੱਟ ਤੋਂ ਘੱਟ ਸੌ ਡੇਢ ਸੌ ਕਿੱਲਾ ਰਕਬਾ, ਇਹ ਬਹੁਤ ਜ਼ਿਆਦਾ ਪਾਣੀ ਦੇ ਰਕਬੇ ਦੇ ਹੇਠ ਹੈ। ਤੇ ਸਾਨੂੰ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਜਾਂ ਤੇ ਸਾਡੇ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ ਤੇ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਆ ਏਰੀਆ 'ਚੋਂ ਪਾਣੀ ਕੱਢਣ ਵਾਸਤੇ ਬਹੁਤ ਜ਼ਿਆਦਾ ਆ ਪਰਿਵਾਰ ਲਾਗੇ ਜਿੰਨੇ ਆ ਸਾਰੇ ਜ਼ਿਮੀਂਦਾਰ ਭਰਾ ਵੇਖੋ ਲਾਗੇ ਖਲੋਤੇ ਆ ਤੇ ਸਾਰੀ ਫਸਲ ਸਾਡੀ ਡੁੱਬ ਚੁੱਕੀ ਆ ਤੇ ਕੋਈ ਪੱਲੇ ਨਹੀਂ ਆ। ਤੇ ਇਸ ਵਕਤ ਵੇਖ ਲਓ ਤੁਸੀਂ ਵੀ ਪੰਜ ਪੰਜ ਫੁੱਟ ਪਾਣੀ ਆ ਸਾਡੀ ਪੈਲੀ ਦੇ ਵਿੱਚ ਤੇ ਇਹਦਾ ਨਿਕਾਸੀ ਪ੍ਰਬੰਧ ਕੋਈ ਨਹੀਂ ਆ। ਸਾਨੂੰ ਡੀਸੀ ਮੈਡਮ ਸਾਕਸ਼ੀ ਸਿਆਣਾ ਨੂੰ ਬੇਨਤੀ ਆ ਕਿ ਸਾਡਾ ਆਣ ਕੇ ਮੌਕਾ ਵੇਖਿਆ ਜਾਵੇ ਤੇ ਆਣ ਕੇ ਪਾਣੀ ਵਾਸਤੇ ਪ੍ਰਬੰਧ ਕੀਤਾ ਜਾਵੇ।
ਨਹੀਂ, ਦੋ ਫੁੱਟ ਦਾ ਖਾਲ ਹੈ ਨਹੀਂ, ਦੋ ਫੁੱਟ ਦਾ ਖਾਲ ਵੀ ਹੈਗਾ।
ਹਾਂ, ਸਰਕਾਰੀ ਜਗ੍ਹਾ ਹੈਗੀ ਸਾਡੇ ਰਸਤਾ ਕੱਢਣ ਨੂੰ ਐ ਥਾਣੀ ਆ ਵੇਖੋ, ਆ, ਆ ਵਿਖਾਇਓ ਮਾੜਾ ਕੈਮਰਾਮੈਨ ਇੱਧਰ ਨੂੰ, ਹਾਰ ਰਸਤਾ ਜਾਂਦਾ ਹੈ ਪੁੱਟ ਕੇ ਤੇ ਸਾਡਾ ਪਾਣੀ ਦਾ ਨਿਕਾਸੀ ਦਾ ਹੱਲ ਹੋ ਹੋ ਸਕਦਾ।
ਹਾਂ, ਦੋ ਫੁੱਟ ਦਾ। ਹਾਂ, ਪਾਣੀ ਦਾ ਨਿਕਾਸ ਨਿਕਲਦਾ ਜਾਵੇ। ਹਾਂ ਹਾਂ।
ਤੇ ਸਾਡੀ ਆਏ ਸਾਲ ਹੀ, ਅੱਜ ਤੋਂ ਇਹ ਨਹੀਂ ਆ ਜੀ, ਸਾਡੀ ਇਹ ਪੈਂਹਠ ਸਾਲ ਤੋਂ ਜ਼ਮੀਨ ਡੁੱਬਦੀ ਆਉਂਦੀ ਆ। ਹਰ ਸਾਲ ਸਾਨੂੰ ਸਰਕਾਰ ਲਾਰੇ ਲੱਪੇ ਲਾਉਂਦੀ ਆ, ਨਾ ਅੱਜ ਤੱਕ ਕੋਈ ਮੁਆਵਜ਼ੇ ਵਾਸਤੇ ਕੋਈ ਸਾਨੂੰ ਪਹੁੰਚਿਆ ਨਹੀਂ ਜੀ, ਨਾ ਕੋਈ ਗੌਰਮੈਂਟ ਪਹੁੰਚੀ ਆ, ਨਾ ਕੋਈ ਆਇਆ ਸਰਕਾਰੀ।
ਸਰਕਾਰ ਹਜੇ ਤੱਕ ਸਾਡੇ ਕੋਲ ਪਹੁੰਚਿਆ ਹੀ ਕੋਈ ਨਹੀਂ।
ਅਸੀਂ ਦੋ ਤਿੰਨ ਵਾਰੀ ਕੰਟੈਕਟ ਵੀ ਕੀਤਾ, ਚਲੋ ਟੀਮਾਂ ਬਿਜੀ ਨੇ, ਪਰ ਸਾਡੀ ਬੇਨਤੀ ਆ ਵੀ ਸਾਡੇ ਪਾਣੀ ਦਾ ਕੋਈ ਪ੍ਰਬੰਧ ਕਰਕੇ ਦਿੱਤਾ ਜਾਵੇ। ਆ ਸਾਡੀ ਆਏ ਸਾਲ ਹੀ ਇਹ ਫਸਲ ਡੁੱਬਦੀ ਪਰ ਪਾ- ਹੈਂ?
ਮੁੜ ਕੇ ਸਰਕਾਰੀ ਸੂਬਾ ਪਰੜੀ ਉਹ ਪੁੱਟ ਕੇ ਸਾਡਾ।
ਦੋ ਕਰਮ ਦਾ ਖਾਲ ਆ।
ਆ ਠੀਕ ਆ ਜੀ।
ਹਾਂ।
ਤੇ ਆਣ ਕੇ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ, ਸਾਡੀ ਆਣ ਕੇ ਸਾਰ ਲਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ।
ਪਲੀਜ਼ ਰਿਕੁਐਸਟ ਆ ਮਨਕੀਰਤ ਤੱਕ ਇਹ ਵੀਡੀਓ ਪਹੁੰਚਾਈ ਜਾਵੇ ਜਾਂ ਹੋਰ ਸਿੰਗਰ ਤੱਕ ਪਹੁੰਚਾਈ ਜਾਵੇ ਤਾਂ ਜੋ ਇਹਨਾਂ ਦੀ ਮਦਦ ਹੋ ਸਕੇ। ਪਰ ਕੋਈ ਵੀ ਸਾਰ ਨਹੀਂ ਲਿਆਂਦਾ। ਮੈਂ ਵੀ ਇੰਸਟਾਗ੍ਰਾਮ 'ਤੇ ਮੈਂਸ਼ਨ ਕਰ ਕਰਕੇ ਮੈਂਸ਼ਨ ਕਰ ਕਰਕੇ ਹਰ ਸਿੰਗਰ ਨੂੰ ਪਾਉਂਦਿਆਂ ਹੈਗਾ ਵਾਂ ਅਤੇ ਜਾਂ ਇਹਨੂੰ ਮਨਕੀਰਤ ਔਲਖ ਨੂੰ ਵੀ ਪਾਉਂਦਿਆਂ ਹੈਗਾ ਵੀਡੀਓ ਸਾਰਿਆਂ ਦੀਆਂ, ਜੋ ਇੱਥੇ ਤਬਾਹੀ ਮੱਚੀ ਪਈ ਸਾਡੇ ਏਰੀਏ ਵੱਲ, ਜਸਰਾਉਰ, ਮਨਿਆਦੀਆਂ, ਜਿਹੜੇ ਲਾਗੇ ਲਾਗੇ ਛੋਟੇ ਛੋਟੇ ਪਿੰਡ ਆ ਸਾਡੇ, ਅਤੇ ਇੱਧਰ ਦੀ ਵੀ ਸਾਰ ਲਈ ਜਾਵੇ। ਇੱਧਰ ਕੋਈ ਆ ਹੀ ਨਹੀਂ ਰਿਹਾ ਹੈਗਾ। ਠੇਕੇ 'ਤੇ ਪੈਲੀਆਂ ਲੈ ਲੈ ਕੇ ਵਿਚਾਰੇ ਗਰੀਬ ਅਤੇ ਕਰਨ ਦਾ ਦਿਹਾੜੀ ਦੱਪਾ, ਅਤੇ ਕੀ ਕੀਤਾ ਜਾਵੇ। ਇੱਕ ਇਹਨੂੰ ਵੀ ਥ੍ਰੈਟ ਆਈ ਜਾਂਦੇ ਆ ਮਨਕੀਰਤ ਔਲਖ ਨੂੰ, ਅਤੇ ਏਡੇ ਪਾਪੀ ਲੋਕ ਹੀ ਕੁੜੀ ਹੋਵੇ ਦੇ ਕਮਾਈ ਆਪ ਹੱਥਾਂ ਦਸਾਂ ਨਹੁੰਆਂ ਦੀ ਕਿਰਤ ਕਰੋ ਤੁਸੀਂ ਕੁੜੀ ਹੋਵੇ ਵੱਡੇ ਗੈਂਗਸਟਰ ਬਣੀ ਫਿਰਦੇ। ਲੱਖ ਦੀ ਲਾਹਨਤ ਤੁਹਾਡੇ 'ਤੇ ਕੰਜਰ ਦਿਓ।
थी। आप देख सकते हो
पूरा रास्ता इन्होंने घेर लिया है और ये बोटिंग करने।
ਕਾ ਚਵਲ ਨੇ ਬੜੀ ਅੱਤ ਚੱਕੀ ਆ ਤੇ ਇਹਦੀਆਂ ਵੀ ਤੁਹਾਨੂੰ ਵੀਡੀਓ ਪਾਉਣਾ ਗਾੜੀ ਵੀ। ਇਹ ਕੁੜੀ ਆ, ਇਹਨੂੰ ਪਤਾ ਨਹੀਂ ਕਾਹਦਾ ਚਾਅ ਚੜਿਆ, ਪਿਕਨਿਕ ਮਨਾਉਣ ਡਈ ਆ ਉੱਥੇ ਜਾ ਜਾ ਕੇ। ਤੇ ਇੱਕ ਸੰਢਾਂ ਦੋਵੇਂ ਜਾਣੀਆਂ ਮਿਲੀਆਂ, ਭਰਾ ਵੀ ਇਹਦਾ ਟੈਂਪੂ ਜਿਹਾ, ਤੁਹਾਨੂੰ ਦੱਸਿਆ ਤਾਂ ਹੈਗਾ ਪਹਿਲਾਂ ਵੀ ਮੇਰੀ ਲੜਾਈ ਹੋਈ, ਇਹ ਧਮਕੀਆਂ ਦਿੰਦਾ ਇਹ ਸਾਲਾ ਮੇਰਾ ਬਾਅਦ ਚ ਚਲ ਗਿਆ। ਪਹਿਲੇ ਜੀਜੇ ਦਾ ਮੈਨੂੰ ਫੋਨ ਨਹੀਂ ਆਇਆ ਇਹਦੇ ਦਾ, ਆਂਦਾ ਤੈਨੂੰ ਮੈਂ ਜੀਜਾ ਫੋਨ ਕਰਦਾ ਤੈਨੂੰ ਮੈਂ, ਸਾਲਿਆਂ ਨੇ ਕੀਤਾ ਹੀ ਨਹੀਂ ਅਜੇ ਤੱਕ ਫੋਨ। ਤੈਨੂੰ ਇਹਨੂੰ ਪਤਾ ਨਹੀਂ ਕਾਹਦਾ ਚਾਅ ਚੜਿਆ ਕੁੜੀ ਆ ਤੈਨੂੰ, ਇਹਨੇ ਬਦਲ ਲੈਣਾ ਦੂਜਾ ਵੀ। ਤੇ ਉੱਧਰੋਂ ਹੜ੍ਹ ਇੰਨੇ ਆਏ ਪਏ, ਇਹਨਾਂ ਨੇ ਗੰਦ ਪਾਇਆ ਕੁੜੀ ਆ ਫਲੌਂਸਰਾ ਫਲਾਂਸਰਾ ਨੇ। ਇਹਦੇ ਨਾਲ ਤਾਂ ਉਹ ਮੈਡ ਸੰਧੂ ਚੰਗਾ ਰਿਹਾ ਜਿਹੜਾ ਵੰਡਣ ਦਿਆ ਟੈਂਪੂ ਹੈਂ, ਫਿਰ ਵੀ ਸ਼ਾ ਸਾਰ ਲੈਣ ਦਿਆ ਉਹਨੂੰ, ਇੰਨਾ ਮਾੜਾ ਕਹਿੰਦੇ ਹੁੰਦੇ ਸੀ। ਇਹ ਨਹੀਂ ਚਵਲਾਂ ਸੁਧਰ ਸਕਦੀਆਂ।
ਹਾਂਜੀ ਗਾਇਸ, ਸੋ ਮੈਂ ਆਪਾਂ ਅੱਜ ਨਾ ਇੱਕ ਚੀਜ਼ ਲਿਆਂਦੀ ਆ, ਆਈਫੋਨ, ਤੇ ਇਹ ਮੈਂ ਗੇਮ ਪਲੇ ਕਰਕੇ ਜੀਤਾ, ਗੇਮ ਖੇਲ ਕੇ ਤੇ ਆਪਾਂ।
ਇੱਕ ਕੰਜਰੀ ਇਹਨਾਂ ਦੀ ਬੜੀਆਂ ਮਸ਼ਹੂਰੀਆਂ ਮਸ਼ਾਰੀਆਂ ਦਿੰਦੀ ਏ ਚਵਲ ਜੀ ਕਿਸੇ ਥਾਂ ਦੀ। ਕੋਈ ਗਰੀਬ ਭੈਣ ਚੋ ਉਹਨੇ ਕੁ ਪੈਸੇ ਕਮਾਏ ਹੋਣੇ ਤੇ ਉਹਨੇ ਕੁ ਅਗਲਾ ਗੇਮ ਚ ਲਾ ਕੇ ਹਾਰ ਜੇ ਤੇ ਬਾਅਦ ਚ ਕਿੱਧਰ ਜਾਵੇ। ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੂੰ ਪੈਸੇ ਮਿਲਦੇ ਆ ਐਡ ਕਰਨ ਦੇ, ਆਪ ਨਹੀਂ ਖੇਡਦੇ ਆ, ਬਸ ਇੱਦਾਂ ਮਸ਼ਹੂਰੀ ਦੇ ਦਿੰਦੇ ਆ ਕੰਜਰ ਦੇ। ਹੋਰ ਇਹ ਖੇਡਣ ਦੇ ਗੇਮਾਂ ਤੋਂ ਪੈਸੇ ਕਮਾਉਣ ਦੇ ਆ ਕੁੜੀ ਆ ਵਧੀਆ, ਇਹ ਤੇ ਘਰ ਵਾਲਿਆਂ ਤੋਂ ਪੈਸੇ ਕਮਾਉਣ ਹੀ ਆ, ਗੇਮਾਂ ਤੋਂ ਨਹੀਂ ਕਮਾਉਂਦੀ ਵਿਆਹ ਕਰ ਕਰਕੇ ਚਵਲ।
बात तो सही है।
ਸੋ ਹਾਂਜੀ ਫਰੈਂਡ, ਸਾਡਾ ਬਾਈ ਆਇਆ ਜੀ ਇੱਥੇ ਸੇਵਾ ਕਰਨ। ਬਾਈ ਦੀਆਂ ਲੰਬੀਆਂ ਉਮਰਾਂ ਹੋਣ, ਲੰਬੀਆਂ।
ਸੇਵਾ ਕਰਨਾ ਹੈ ਤੇ ਫਿਰ ਸੇਵਾ ਕਰੋ ਨਾ, ਆਹ ਵੀਡੀਓ ਕਾਹਤੋਂ ਬਣਾਉਂਦਾ ਜੀ ਚਵਲੋ? ਇਹ ਆਇਆ ਹੈਗੇ ਤੇ ਇਲਜ਼ਾਮ ਵੀ ਹੋਰ ਲੱਗੇ ਹੈਗੇ, ਆਂਦੇ ਕਿਸ਼ਤੀ ਲੈ ਕੇ ਭੱਜ ਗਿਆ ਪ੍ਰਸ਼ਾਸਨ ਦੀ, ਭਈ ਦੂਜਿਆਂ ਨੂੰ ਸੇਵਾ ਨਹੀਂ ਕਰਨੀ। ਜੱਫੀਆਂ ਤੇ ਵੇ ਪਾਉਣ ਦੀ ਜਿਵੇਂ ਖਸਮ ਹੁੰਦਾ ਇਹਦਾ ਚੱਕ ਭੈਣ।
ਲਓ ਵੀ, ਅਜਨਾਲੇ ਦੇ ਕੋਲ ਪਿੰਡ ਆ ਇਹ ਕੋਈ, ਉੱਥੇ ਆ ਆਪਾਂ। ਤੇ ਮਾਹੌਲ ਇੱਥੇ ਦਾ ਇਦਾਂ ਹੈ ਕਿ ਆ ਦੇਖੋ, ਘਰ ਡੁੱਬੇ ਪਏ ਨੇ ਆ ਮੋਟਰ।
ਨਾਲੇ ਲਾਗੇ ਵੀਰ ਕਿਹੜਾ ਪਿੰਡ ਹੈ ਤੇ ਸਿੰਘਿਆ ਦੱਸ ਦੇ ਨੂੰ। ਅਸੀਂ ਨਾਲੇ ਲਾਗੇ ਤੇ ਮੈਂ ਰੌਲਾ ਪਾਉਂਦੇ ਆ ਵੀ ਇਹ ਨਾਲੇ ਵਾਲੀ ਸਾਈਡ ਤੇ ਆ ਸਾਡੇ ਆ ਜਿਹੜੇ ਪਿੰਡ, ਇੱਧਰ ਵੀ ਆ ਜਾਓ, ਇੱਧਰ ਵੀ ਆ ਜਾਓ, ਕੋਈ ਸੁਣਦਾ ਹੀ ਨਹੀਂ ਹੈਗਾ। ਹੁਣ ਪਹਿਲਾਂ ਮੈਂ ਰੋਸਟ ਦੀਆਂ ਵੀਡੀਓ ਬਣਾਉਣਾ ਹੁੰਦਾ ਹਾਂ ਤੇ ਉਹ ਸੱਠ ਸੱਠ ਸੱਤਰ ਸੱਤਰ ਹਜ਼ਾਰ 'ਤੇ ਵਿਊ ਆਉਂਦੇ ਹੁੰਦੇ ਸੀ। ਜਿੱਦਾਂ ਦੀਆਂ ਮੈਂ ਆਹ ਬਣਾਉਣ ਬਣਾਉਣ ਲੱਗਾ ਹੈਲਪ ਵਾਲੀਆਂ ਵੀ ਕਰ ਦਿਓ ਕੋਈ ਨਾ ਕੋਈ ਹੈਲਪ, ਕੋਈ ਵੇਖਦਾ ਹੀ ਨਹੀਂ ਹੈਗਾ ਵੀਡੀਓ ਗੁਰੂ। ਕਮ ਸੇ ਕਮ ਵੇਖ ਲਓ, ਜਦੋਂ ਹੜ੍ਹ ਹੁੜ ਦਾ ਐਂ ਸਾਰਾ ਕੁਝ ਹੋ ਗਿਆ ਸੈਟਮ ਸੈੱਟ ਪੰਜਾਬ ਦਾ, ਜਦੋਂ ਪੰਜਾਬ ਪੈਰਾਂ ਸਿਰ 'ਤੇ ਫਿਰ ਖੜ੍ਹਾ ਹੋ ਗਿਆ, ਉਦੋਂ ਬਣਾ ਲਿਆ ਕਰਾਂਗੇ ਰੋਸਟ ਵਾਲੀਆਂ ਵੀਡੀਓ। ਕਮ ਸੇ ਕਮ ਇਹ ਤਾਂ ਦੇਖਿਆ ਕਰੋ, ਕੋਈ ਨਾ ਕੋਈ ਤਾਂ ਹੈਲਪ ਕਰੂਗਾ ਹੀ ਵੇਖ ਕੇ ਵੀਡੀਓ, ਜਦੋਂ ਵਿਊ ਹੋਣਗੇ ਚਾਰ ਇੱਥੇ। ਹੋਰ ਮੈਨੂੰ ਕਿਹੜੇ ਪੈਸੇ ਆਉਂਦੇ, ਉਹ ਵੀ ਤੁਹਾਨੂੰ ਮੈਂ ਸਕਰੀਨਸ਼ਾਟ ਹੁਣੇ ਲਾ ਕੇ ਦਿਖਾ ਦਿੰਦਾ ਵਿੱਚ, ਇੱਕ ਮਿੰਟ। ਦੇਖ ਲਓ, ਆਹ ਦੇਖ ਲਓ, ਛਿਆਸੀ ਸੈਂਟ ਜੇ ਬਣੇ ਪੈਸੇ ਹੈਂ, ਸਾਰਾ ਕੁਝ ਰੇਟਿੰਗ ਰੂਟਿੰਗ ਸਭ ਕੁਝ ਡਿੱਗਿਆ ਪਿਆ ਚੈਨਲ ਦਾ।
ਕੁਛ ਮਾਝੇ ਨੇ। ਜਦੋਂ ਵੰਡ ਹੋਈ, ਉਹ ਵੀ ਮਾਝੇ ਵਿੱਚੋਂ ਹੀ ਵੰਡਿਆ ਗਿਆ ਸਾਰਾ ਕੁਛ।
ਤੇ ਕੁਐਸਚਨ ਵੀ ਕਰਦੇ ਆ, ਮਾਝੇ ਦੀ ਤਸੀਰ ਹੈ, ਤੇ ਸਵਾਲ ਵੀ ਜਵਾਬ ਵੀ ਮੰਗਦੇ ਆ ਵੀ ਆਹ ਗੱਲ ਐਂ ਆ ਤੇ ਐਂ ਕਿਉਂ ਆ, ਤੇ ਅਸੀਂ ਰਿਸਪੈਕਟ ਕਰਦੇ ਹਾਂ।
ਅਰਜਨ ਢਿੱਲੋਂ ਵੀ ਪੜ੍ਹਿਆ ਲਿਖਿਆ ਗਿਆ ਕਿਆ, ਇਹਦੀ ਵੀ ਬਹੁਤ ਵਧੀਆ ਜਿਹੜੀ ਇੰਟਰਵਿਊ ਦੇਖਿਓ ਸਹੀ। ਇਹੋ ਜਿਹੇ ਪੜ੍ਹੇ ਲਿਖੇ ਸਿੰਗਰ ਹੀ ਗਾਂਹ ਆਏ ਨਾ, ਆਪਣੀ ਜ਼ਿੰਮੇਵਾਰੀਆਂ ਚੁੱਕ ਲੈਣ ਜਿੱਦਾਂ ਚੁੱਕਣ ਦਏ ਹੁਣ, ਅਤੇ ਭੱਜਣ ਨਾ ਆਪਣੇ, ਅਤੇ ਲੋਕ ਇਹਨਾਂ ਨੂੰ ਹੱਥ 'ਤੇ ਚੁੱਕਣਗੇ, ਪਬਲਿਕ ਜਿਹੜੀ ਵੀ ਹੈਗੀ ਆ ਆਪਣੇ ਪੰਜਾਬ ਦੀ। ਇਹ ਮੰਤਰੀਆਂ ਮੁੰਤਰੀਆਂ ਦੀ ਲੋੜ ਨਹੀਂ ਆ ਵੋਟਾਂ ਵੋਟਾਂ ਪਾਉਣ ਦੀ ਉਹਨਾਂ ਚਵਲਾਂ ਨੂੰ, ਬਸ ਇਹਨਾਂ ਨੂੰ ਅਗਾੜੀ ਲਾਓ ਅਤੇ ਸਾਰੇ ਜਾਣੇ ਪ੍ਰਧਾਨ ਪ੍ਰਧੂਨ ਬਣਾਓ ਇਹਨਾਂ ਨੂੰ, ਜਿਹੜੇ ਪੈਸੇ ਲਾਉਣ ਵਾਲੇ ਬੰਦੇ। ਇੱਦਾਂ ਥੋੜ੍ਹੀ ਚਾਹੀਦਾ ਭੈਣ ਚੋ ਵੋਟਾਂ ਲਈ ਕੇ ਚੱਲ ਜਾਂਦੇ ਜਿਹੜੇ ਉਹ ਆਉਂਦੇ ਨਹੀਂ ਹੈਗੇ। ਵੋਟਾਂ ਦਾ ਪਾਓ ਨਾ ਨਾ ਕਿਸੇ ਨੂੰ, ਇਹਨਾਂ ਨੂੰ ਅਗਾੜੀ ਲਾਓ, ਇਹਨਾਂ ਨੂੰ ਜ਼ਿੰਮੇਵਾਰੀ ਦਿਓ ਸਾਰਿਆਂ ਨੂੰ ਪੰਜਾਬ ਦੀ, ਤਾਂ ਕਿ ਪੰਜਾਬ ਆਪਣੇ ਪੈਰਾਂ ਸਿਰ 'ਤੇ ਛੇਤੀ ਛੇਤੀ ਖੜ੍ਹਾ ਹੋਵੇ।
हाँ, ये बड़ी अच्छी बात कही आप।
ਦਸ ਹਜ਼ਾਰ ਕਿਲੋ ਚਾਰਾ ਸਾਡੇ ਕੋਲ ਪਹੁੰਚ ਗਿਆ। ਇਹ ਆਪਾਂ।
ਦਸ ਹਜ਼ਾਰ ਕਿੱਲੋ ਚਾਰਾ ਪਹੁੰਚ ਗਿਆ ਕਰਨ ਔਜਲੇ ਦਾ, ਬਹੁਤ ਸੇਵਾ ਕਰਨ ਦੇ ਆ ਇਹ ਵੀ ਵੀਰ। ਪਰ ਇੱਧਰ ਵੀ ਦੇਖ ਲਓ ਨਾ ਜਿਹੜੇ ਮੈਂ ਤਰਲੇ ਲੈਣ ਦਿਆਂ ਗਾ। ਅਸੀਂ ਤੇ ਆਹ ਕੱਢਿਆ ਜਿਹੜਾ ਮੇਰੇ ਭਾਂਜੇ ਨੇ ਆਹ ਜਿਹੜਾ ਹੈਂ ਹਿਰਨ ਜਿਹਾ, ਅਤੇ ਇਹ ਵੀ ਫੌਜ ਵਾਲਿਆਂ ਨੇ ਖੋਹ ਲਿਆ ਹੈਗਾ ਸੀ। ਦੇਖ ਲਓ ਇੱਥੇ ਤੇ ਇਹ ਹਾਲ ਹੋਏ ਪਏ ਆ ਸਾਡੇ ਇਲਾਕੇ ਦੇ। ਐਡੀ ਦੂਰੋਂ ਲਿਆਂਦਾ ਨਾ ਇਹਨੂੰ ਕੱਢ ਕੇ ਰਿਸਕ ਲਈ ਕਿ ਨਾ ਇਹਨਾਂ ਨੂੰ ਤਰਨਾ ਆਉਂਦਾ ਵਿਚਾਰਿਆਂ ਨੂੰ, ਉਹ ਤਾਰਾਂ ਲਾਗੋਂ ਲਿਆਂਦਾ ਇਹ ਕੱਢ ਕੇ, ਦੇਖ ਲਓ। ਅਤੇ ਕੀ ਕਦਰ ਪਾਈ ਇਹਨਾਂ ਦੀ ਵੀ, ਬਾਅਦ 'ਚ ਕੋਈ ਪੁੱਛਦਾ ਵੀ ਨਹੀਂ ਹੈਗਾ ਜੇ ਉਹਨਾਂ ਨੂੰ ਕੁਝ ਹੋ ਜਾਂਦਾ ਤੇ।
बात तो सही है।
ਇਹ ਹੜ੍ਹ ਆਉਣੇ ਆ ਜਾਂ ਲਿਆਏ ਜਾਂਦੇ ਆ, ਇਹ ਭਵਿੱਖ 'ਚ ਹੌਲੀ ਹੌਲੀ ਪਤਾ ਲੱਗੂਗਾ ਕਿੰਨੇ ਆਉਣੇ ਆ ਤੇ ਕਿੰਨੇ ਲਿਆਏ ਜਾਂਦੇ ਆ।
ਬਾਈ ਸ਼ੁਰੂ ਤੋਂ ਸ਼ੁਰੂ ਤੋਂ ਕਿਸਾਨੀ ਨਾਲ ਜੁੜਿਆ ਹੈਗਾ ਅਤੇ ਕਿਸਾਨਾਂ ਦੀ ਅਤੇ ਮਜ਼ਦੂਰਾਂ ਦੀ। ਮੈਂ ਪਹਿਲਾਂ ਵੀ ਆਖਿਆ ਹੈਗਾ ਵੀ ਦਿਹਾੜੀ ਦੱਪੇ ਵਾਲੇ ਵੀ ਸਾਡੇ ਵੱਲ ਬੈਠੇ ਹੈਗੇ ਆ, ਉਹਨਾਂ ਦਾ ਵੀ ਕੋਈ ਕਰੋ। ਮੈਂ ਇਕੱਲਾ ਝੋਨੇ ਵਾਲਿਆਂ ਦਾ ਨਹੀਂ ਕਹਿਣ ਦਿਆਂ ਹੈਗਾ ਹਾਂ ਵੀ ਝੋਨੇ ਵਾਲੇ ਝੋਨੇ ਮਰ ਗਏ ਆ, ਮਜ਼ਦੂਰਾਂ ਨੂੰ ਵੀ ਆਣ ਕੇ ਦੇਖੋ ਇੱਧਰ, ਕਿਉਂਕਿ ਦਿਹਾੜੀ ਦੱਪਾ ਲੱਗਣ ਨਹੀਂ ਦਿਆ, ਪਾਣੀ ਉੱਤੇ ਚੜ੍ਹਿਆ ਪਿਆ ਵਾ। ਅਤੇ ਬਾਈ ਸ਼ੁਰੂ ਤੋਂ ਦੇਖ ਲਓ ਕਿਸਾਨਾਂ ਮਜ਼ਦੂਰਾਂ ਨਾਲ ਖੜ੍ਹਿਆ ਹੈ, ਦੋਵਾਂ ਨਾਲ ਦੋਨਾਂ ਦੀ ਗੱਲ ਕਰਦਾ ਹੈਗਾ, ਮਜ਼ਦੂ ਮਜ਼ਦੂਰਾਂ ਦੀ ਵੀ। ਅਤੇ ਇਹਨੂੰ ਵੀ ਮਾੜਾ ਕਹੀ ਜਾਂਦੇ ਕੰਜਰ ਦੇ ਉਹਦੇ ਮਗਰ ਲੱਗ ਕੇ। ਉਹਨਾਂ ਨੇ ਕੀ ਕੀਤਾ, ਇੰਨਾ ਪੈਸਾ ਹੈਗਾ ਸੀ ਉਹ ਤੋਂ, ਆਪਣੇ ਪਿੰਡ ਦੇ ਨਹੀਂ ਜਿਹੜੇ ਬਣੇ ਹੈਗੇ ਸਰਪੰਚ ਹੋ ਗਏ, ਪਿੰਡ ਦਾ ਨਹੀਂ ਕੱਖ ਬਣਾਇਆ ਹੈਗਾ, ਉਹ ਪੰਜਾਬ ਦਾ ਕੀ ਕਰ ਲੈਣਗੇ। ਆਪਾਂ ਦੇਖਿਆ ਹੀ ਕਿਸਾਨੀ ਅੰਦੋਲਨ ਜਦੋਂ ਧਰਨਾ ਲੱਗਾ ਸੀ, ਇੱਕ ਆਹ ਚਵਲ ਜਿਹੜੇ ਦੋਵੇਂ ਜਾਣੇ ਆ ਨਾ, ਇਹਨਾਂ ਨੇ ਪਤਾ ਨਹੀਂ ਕੀ ਕੁੜੀ, ਇਹਨਾਂ ਦੀ ਰੋਟੀ ਮਾਨਸੇ ਤੋਂ ਚੱਲਦੀ ਆ। ਇਹ ਕੁੜੀ ਆ ਵੀ ਭੰਡੀ ਜਾਂਦੇ ਭੰਡੀ ਜਾਂਦੇ। ਆਹ ਵੀਡੀਓ ਦੇਖ ਲਓ ਕਿੰਨੀ ਪੁਰਾਣੀ ਹੈਗੀ ਹੈ ਅਤੇ ਮਿਊਜ਼ਿਕ ਜਿਹਾ ਲਾਇਆ ਹੈ ਪਿੱਛੇ, ਮੈਂ ਕਿਹਾ ਕਾਪੀਰਾਈਟ ਨਾ ਆ ਜਾਏ ਜਾਂ ਵੀਡੀਓ ਕੱਟ ਦਿੰਦੇ ਹੁੰਦੇ ਆ ਬਾਅਦ 'ਚ YouTube ਵਾਲੇ, ਤਦ ਕਰਕੇ। ਆਹ ਕਿੰਨੀ ਪੁਰਾਣੀ ਵੀਡੀਓ ਆ, ਜਿਹੜਾ ਆਂਦਾ ਮੈਨੂੰ ਸ਼ੌਂਕ ਆ ਗਰੀਬਾਂ ਦੀ ਮਦਦ ਕਰਨਾ, ਪਰ ਤੁਸੀਂ ਬੰਦਾ ਸੋਨੇ ਦਾ ਵੀ ਬਣ ਕੇ ਦਿਖਾ ਦੇ ਤਾਂ ਵੀ ਨਹੀਂ ਯਕੀਨ ਕਰਦੇ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਇੱਕ ਮੁਸ਼ਕਲ ਦੌਰ ਚੋਂ ਗੁਜ਼ਰ ਰਿਹਾ ਹੈ, ਇੱਕ ਮੁਸ਼ਕਲ ਸਮੇਂ ਤੋਂ ਗੁਜ਼ਰ ਰਿਹਾ ਹੈ। ਬਾੜ ਕਰਕੇ ਬਹੁਤ ਪਰੇਸ਼ਾਨੀ ਆਈ ਹੋਈ ਹੈ। ਜਿਹੜੇ ਮੇਰੇ ਭੈਣ ਭਰਾਵਾਂ ਨੂੰ ਰਹਿਣ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ, ਉਹ ਬੱਬੂ ਮਾਨ ਜੀ ਨੇ ਖੰਟ ਵਿੱਚ ਉਹਨਾਂ ਦੇ ਰਹਿਣ ਦਾ ਇੰਤਜ਼ਾਮ ਕੀਤਾ ਹੈ। ਕੋਈ ਵੀ ਕਿਸੇ ਨੂੰ ਦਿੱਕਤ ਆਉਂਦੀ ਹੈ ਰਹਿਣ ਦੀ ਜਾਂ ਖਾਣ ਪੀਣ ਦੀ ਜਾਂ ਕੋਈ ਹੋਰ ਦਿੱਕਤ ਆਉਂਦੀ।
ਆਊਗਾ ਜਦੋਂ ਵੀ ਬਾਈ ਪੰਜਾਬ ਵਾਸਤੇ ਤੇ ਇਹਨੇ ਜਾਣਾ ਨਹੀਂ ਹੈਗਾ, ਜਿੱਦਾਂ ਕਿਸਾਨੀ ਅੰਦੋਲਨ 'ਚ ਰਿਹਾ ਸੀ ਨਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹੋ ਰਹਿ ਗਿਆ ਸੀ, ਬਾਕੀ ਕੋਈ ਨਹੀਂ ਇਹਨਾਂ ਟਿਕਿਆ ਹੈਗਾ।
ਅਤੇ ਸੋਭਾ ਵੀ ਉਦੋਂ ਦੀ ਖੱਟੀ ਹੈਗੀ ਅਤੇ ਬਾਅਦ 'ਚ ਲੋਕਾਂ ਨੇ ਕਲੰਕ ਵੀ ਮੱਥੇ 'ਤੇ ਲਾ ਤਾ ਕੰਜਰ ਦਿਆਂ ਨੇ।
ਜਨ ਹੈ ਮੂਰਖ, ਜੇ ਰੋਟੀ ਨਾ ਰਹੀ ਤੁਸੀਂ ਕੀ ਕਰੋਗੇ? ਜੇ ਕਾਰਪੋਰੇਟਾਂ ਦੇ ਵੱਸ ਪੈ ਗਏ ਨਾ, ਇਹ ਹੈਲੀਕਾਪਟਰ 'ਚ ਪੈਕਟ ਸਿੱਟਿਆ ਕਰਨੇ ਇਹਨਾਂ ਨੇ ਫੂਡ ਦੇ। ਫਿਰ ਫੋਨ ਕਰਕੇ ਪੁੱਛੀ ਜਾਇਆ ਕਰਿਓ ਵੀ ਅਸੀਂ ਤਾਂ ਦਸ ਚੱਕ ਲਿਆ, ਸਾਡਾ ਤਾਂ ਹੁਣ ਦੋ ਦਿਨ ਦਾ ਫੂਡ ਆ ਗਿਆ, ਤੇ ਤੁਸੀਂ ਦੱਸੋ ਤੁਹਾਡਾ ਕੀ ਬਣਿਆ। ਕਿਸਾਨਾਂ ਨੇ ਤਾਂ ਫਸਲ ਬੀਜ ਕੇ ਰੋਟੀ ਖਾ ਲੈਣੀ ਹੈ, ਮਸਲਾ ਸਾਡਾ ਨਹੀਂ। ਮਸਲਾ ਜਿਹੜੇ ਛੋਟੇ ਦੁਕਾਨਦਾਰ ਸ਼ਹਿਰਾਂ 'ਚ ਬੈਠੇ ਆ, ਮਸਲਾ ਉਹਨਾਂ ਦਾ ਵੀ ਹੈ। ਅਜੇ ਉਹ ਅਜੇ ਜਾਗਰੂਕ ਨਹੀਂ ਹੋਏ, ਅਜੇ ਤਾਂ ਨਰੋਲ ਕਿਸਾਨੀ ਉਹ ਧੜਕ ਰਹੀ ਹੈ। ਬਾਕੀ ਉਹ ਜਿਹਦੇ ਕੋਲ ਜ਼ਿਆਦਾ ਪਿੰਡਾਂ ਵਾਲੇ ਸੌਦਾ ਸੂਦਾ ਲੈਂਦੇ, ਉਹ ਨਾਰਾ ਜਿਹਾ ਲਾ ਦਿੰਦਾ ਜਾਂ ਦਬਮਾ ਜਿਹਾ, ਪਰ ਗੁਪਤੀ ਵੋਟ ਵੀ ਪਾ ਪੂ ਆਉਂਦਾ ਦੂਜੇ ਪਾਸੇ।